ਚੰਨੇ।
ਹਾਂਜੀ।
ਆ ਖਬਰ ਸੁਣੋ ਮਾੜਾ ਜਿਹਾ।
ਹੂੰ।
ਕਿੰਨੀ ਕੰਬਾਊ ਖਬਰ ਆਈ ਹੈ।
ਦਿਲ ਕੰਬਾਊ।
ਹਾਂ, ਦਿਲ ਕੰਬਾਊ ਖਬਰ ਆਈ ਆ ਵੀ ਇਹ ਕਿੱਦਾਂ ਹੋ ਸਕਦਾ ਇੱਕ ਪਿਓ ਆਪਣੀ ਧੀ ਦੀ ਜ਼ਿੰਦਗੀ ਨੂੰ ਕਿੱਦਾਂ ਬਰਬਾਦ ਕਰ ਸਕਦਾ ਆ?
ਭਾਈ ਭਾਈ ਹੁਣ ਨਹੀਂ ਪਤਾ ਲੱਗਦਾ ਦੁਨੀਆ 'ਚ ਕੀ ਚੱਲ ਰਿਹਾ ਹੈ। ਦੇਖ ਲਓ ਤੁਸੀਂ, ਇੱਕ ਪਿਓ ਨੇ ਆਪਣੀ ਧੀ ਕਿੱਧਰ ਨੂੰ ਤੋਰਤੀ।
ਹੂੰ।
ਤੁਸੀਂ ਵੀਡੀਓ ਪੂਰੀ ਦੇਖੋਗੇ, ਤੁਹਾਨੂੰ ਸਮਝ ਲੱਗ ਜਾਣਾ ਵੀ ਇਸ ਤਰ੍ਹਾਂ ਦਾ ਅਹ, ਜਿਹੜਾ ਪਿਓ ਧੀ ਦਾ ਰਿਸ਼ਤਾ ਹੁੰਦਾ, ਕਹਿੰਦੇ ਨਾ ਵੀ ਬਹੁਤ ਹੈ- ਕਹਿੰਦੇ ਨਹੀਂ ਹੁੰਦਾ ਹੀ ਪਵਿੱਤਰ ਹੁੰਦਾ, ਵੀ ਕੋਈ ਇਸ ਤਰ੍ਹਾਂ ਵੀ ਆਪਣੀ ਧੀ ਨਾਲ ਕਰ ਸਕਦਾ ਹੈ।
ਉਹੀ ਤਾਂ ਗੱਲ ਹੈ ਵੀ ਆਪ ਤਾਂ ਪਿਓ ਤਾਂ ਮੰਨਿਆ ਵੀ ਗਲਤ ਕੰਮ ਕਰਦਾ ਕਰਦਾ ਹੈ ਨਾ, ਪਰ ਉਹ ਆਪਣੀ ਧੀ ਨੂੰ ਹੀ ਗਲਤ ਕੰਮ ਆਲਰੇਡੀ ਕਰਵਾ ਰਿਹਾ ਵਾ।
ਦੇਖੋ, ਕੋਈ ਵੀ ਮਾਂ ਪਿਓ ਹੋਵੇ, ਅਹ, ਜ਼ਿੰਦਗੀ 'ਚ ਜੇ ਉਹਨਾਂ ਦਾ ਕੋਈ ਗਲਤ ਕੰਮ ਹੋ ਜਾਵੇ ਹਨਾ, ਫਿਰ ਵੀ ਉਸ ਚੀਜ਼ ਤੇ ਡਰਦਾ ਵੀ ਮੇਰੇ ਧੀ ਪੁੱਤ ਨੂੰ ਨਾ ਪਤਾ ਲੱਗ ਜਾਵੇ ਹਨਾ, ਕਿ ਮੇਰੇ ਧੀ ਪੁੱਤ ਨੂੰ ਨਾ ਪਤਾ ਲੱਗ ਜਾਵੇ, ਵੀ ਉਹ ਨਾ ਕਿਤੇ ਕੋਈ ਗਲਤ ਕੰਮ 'ਚ ਪੈ ਜਾਵੇ।
ਹੂੰ। ਸਹੀ ਗੱਲ ਹੈ।
ਇਹ ਨਾ ਆਪਣੀ ਧੀ ਆਪੇ ਤੋਰਤੀ।
ਉਹੀ ਤਾਂ ਗੱਲ ਹੈ। ਲਓ ਜੀ, ਕੰਟੀਨਿਊ ਵੀਡੀਓ ਦੇ ਨਾਲ ਜੁੜੇ ਰਹੋ, ਸਾਰਾ ਸ- ਕਹਾਣੀ ਸੁਣੋ, ਤੁਹਾਨੂੰ ਆਪ ਦੱਸ ਰਹੇ ਆ ਸਾਰੇ।
ਦੇਖੋ ਕੀ ਕੁਝ ਬਰਾਮਦ ਹੋਇਆ ਹੈ।
ਉਹੀ ਤਾਂ ਗੱਲ ਹੈ।
ਤੁਹਾਡੀਆਂ ਅੱਖਾਂ ਖੁੱਲ ਜੂਗੀਆਂ ਪੂਰੀ ਵੀਡੀਓ ਦੇਖ ਕੇ।
ਕੀ ਕੀ ਕੁਛ ਕਰ ਰਹੀ ਸੀ ਲੜਕੀ ਔਰ ਬਾਪ ਕਰਵਾ ਰਿਹਾ ਸੀਗਾ। ਸੁਣੋ ਜੀ ਸਾਰਾ ਵੀਡੀਓ, ਜੁੜੇ ਰਹੋ।
ਹਾਂ, ਹਾਂਜੀ। ਫਾਦਰ ਇਹਦਾ ਇਹਦੇ ਮਤਲਬ ਕਰਵਾ ਰਿਹਾ ਸੀ ਸਾਰਾ ਕੁਝ।
ਹਾਂਜੀ, ਜੁੜੋ, ਸੁਣੋ ਜੀ।
ਦੇਖੋ ਜੀ ਵੀਡੀਓ।
ਲੱਖ ਦੀ ਲਾਹਨਤ ਹੈ ਅਜਿਹੇ ਪਿਓ ਤੇ ਜਿਸਨੇ ਲਾਲਚ ਪਿੱਛੇ ਆਪਣੀ ਹੀ ਜਵਾਨ ਧੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਇਹ ਹਰਕਤ ਕਰਦਿਆਂ ਪਿਓ ਤੇ ਚਾਚੇ ਨੂੰ ਭੋਰਾ ਵੀ ਸ਼ਰਮ ਨਹੀਂ ਆਈ। ਘਟਨਾ ਸੁਣ ਕੇ ਤਾਂ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਏਗੀ। ਹਾਲਾਂਕਿ ਕੁੜੀ ਵੀ ਇਸ ਦੇ ਵਿੱਚ ਜਿਹੜੀ ਹੈ ਸ਼ਾਮਿਲ ਸੀ, ਲੇਕਿਨ ਕਲੰਕ ਦਾ ਸਿਹਰਾ ਤਾਂ ਪਿਓ ਦੇ ਸਿਰ ਤੇ ਹੀ ਜਾਂਦਾ ਹੈ।
ਵੀਡੀਓ ਨਾਲ ਜੁੜੇ ਰਹੋ ਜੀ। ਕੰਟੀਨਿਊ ਸਾਰੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਦੇਖੋ ਵੀਡੀਓ, ਵੀਡੀਓ ਨੂੰ ਕਰੋ ਸ਼ੇਅਰ। ਇਸ ਬਾਰੇ ਪੁਲਿਸ ਮੁਲਾਜ਼ਮ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ ਸਾਰੀ ਕਹਾਣੀ।
ਅੱਠ ਕਿਲੋ ਤੋਂ ਉੱਪਰ ਹੀਰੋਇਨ ਹੈ, ਛੇ ਕਿਲੋ ਓਪੀਐਮ ਹੈ, ਤੇਰਾਂ ਕਿਲੋ ਦੇ ਕਰੀਬ ਇੱਕ ਕੈਮੀਕਲ ਹੈ ਜਿਹੜਾ ਐਨਹਾਂਸਰ ਹੈ ਡਰੱਗ ਦਾ ਔਰ ਚਾਰ ਪਿਸਟਲ ਨੇ, ਸਤਾਰਾਂ ਕਾਰਟ੍ਰਿਜਸ ਨੇ।
ਹਾਂਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।
ਇਹ ਬੜੀ ਵੱਡੀ ਅਹ, ਮੈਂ ਇਹਨੂੰ ਸਮਝਦਾ ਇੱਕ ਰਿਕਵਰੀ ਹੈ ਦੋਨੋਂ ਡਰੱਗਸ ਹੀਰੋਇਨ ਤੇ ਓਪੀਐਮ ਦੀ, ਤੇ ਪਲੱਸ ਜਿਹੜਾ ਇਹ ਪਿਸਟਲਸ ਦੀ ਰਿਕਵਰੀ ਹੈ, ਉਹਦੇ 'ਚ ਜਿਹੜੇ ਪਿਸਟਲ ਨੇ ਉਹ ਉਹਦੇ 'ਚ ਇੱਕ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਪਿਸਟਲ ਹੈ, ਇੱਕ ਗਲੌਕ ਹੈ ਇਟਾਲੀਅਨ ਮੇਡ, ਬੜਾ ਸੋਫਿਸਟੀਕੇਟਿਡ, ਔਰ ਦੋ ਪੁਆਇੰਟ ਤਿੰਨ ਦੋ ਦੇ ਪਿਸਟਲ ਨੇ।
ਦਬਾ ਦਿਆ ਕਰੋ।
ਇਹਦੇ ਤਿੰਨ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ। ਇੱਕ ਹੈਗਾ ਅਦਿੱਤਿਆ ਤੇ ਦੂਸਰਾ ਸ਼ੰਭੂ ਤੇ ਇੱਕ ਮੁਸਕਾਨ ਲੜਕੀ ਹੈ। ਇਹਦੇ 'ਚ ਜਿਹੜਾ ਅਦਿੱਤਿਆ ਹੈਗਾ, ਇਹ ਸਨ ਆਫ ਨੰਦ ਕਿਸ਼ੋਰ ਹੈ, ਨਿਊ ਬੰਬੇ ਵਾਲੀ ਜਿਹੜੇ ਅਹ, ਪੱਲਾ ਕਾਲੋਨੀ, ਛੇਹਰਟਾ, ਅੰਮ੍ਰਿਤਸਰ।
ਲਗਾਤਾਰ ਜੁੜੇ ਰਹੋ ਸਾਡੇ ਨਾਲ। ਤੇ ਭੈਣ ਦੀ ਕੱਲੀ ਕੱਲੀ ਗੱਲ ਸੁਣੋ।
ਇਹਦੀ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਕਿ ਇਹ ਅਹ, ਆਪਣੇ ਬਿਲਕੁਲ ਅਨਪੜ੍ਹ ਹੈ ਔਰ ਡੈਰੀ ਦੇ ਉੱਤੇ ਕੰਮ ਕਰਦਾ ਹੈ। ਸ਼ੰਭੂ ਜਿਹੜਾ ਹੈ ਉਹ ਚਾਰ ਫੋਰਥ ਕਲਾਸ ਪਾਸ ਹੈਗਾ ਸਿਰਫ, ਫੋਰਥ ਸਟੈਂਡਰਡ, ਤੇ ਇਸ ਡਰਾਈਵਰੀ ਦਾ ਕੰਮ ਕਰਦਾ ਹੈ। ਮੁਸਕਾਨ ਜਿਹੜੀ ਮੇਨ ਇਹਦੇ ਚ ਕਿੰਗ ਪਿਨ ਹੈ, ਸਨੀ ਜਿਹੜਾ ਅਦਿੱਤਿਆ ਦਾ ਭਰਾ ਹੈ, ਉਹਦੀ ਬੇਟੀ ਹੈ।
ਇਹਨਾਂ ਸਾਰੇ ਜਿਹੜੇ ਅਹ, ਮਤਲਬ ਕਿ ਸਾਜ਼ਿਸ਼ ਤਹਿਤ ਇਹ ਬੜਾ ਵੱਡਾ ਡਰੱਗ ਕਾਰਟਲ ਤੇ ਆਰਮਸ ਕਾਰਟਲ ਚਲਾ ਰਹੇ ਸੀਗੇ। ਕ੍ਰਾਸ ਬਾਰਡਰ ਵੀ ਹੈ ਔਰ ਕੁਝ ਜਿਹੜੀ ਵਿਦਨ ਇੰਡੀਆ, ਜਿਵੇਂ ਓਪੀਅਮ ਹੈ ਉਹ, ਤੇ ਆਰਮਸ ਵੀ ਕੁਝ ਕ੍ਰਾਸ ਬਾਰਡਰ ਨੇ ਤੇ ਕੁਝ ਵਿਦਨ ਕੰਟਰੀ ਨੇ, ਉਹ ਲਿਆ ਕੇ ਔਰ ਇਹਦੇ ਨਾਲ ਜਿਹੜਾ ਕੈਮੀਕਲ ਮਿਲਿਆ ਹੈ, ਇਹ ਇੱਕ ਡਰੱਗ ਨੂੰ ਮਿਕਸ ਕਰਕੇ ਉਹਦੀ ਮਾਤਰਾ ਵਧਾਉਣ ਵਾਸਤੇ ਤੇ ਅ, ਵੱਡੀ ਕੁਆਂਟੀਟੀ ਕਰਨ ਵਾਸਤੇ ਅ, ਅ, ਤਾਂ ਕਿ ਉਹਦੇ ਨਾਲ ਹੋਰ ਪ੍ਰੋਫਿਟ ਹੋ ਸਕੇ, ਉਹਦੇ ਵਾਸਤੇ ਯੂਜ਼ ਕੀਤਾ ਗਿਆ ਹੈ।
ਹਾਂਜੀ, ਜੇਕਰ ਸਾਡੀ ਵੀਡੀਓ ਚੰਗੀ ਲੱਗਦੀ ਹੁੰਦੀ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਇੱਕ ਲਾਈਕ ਵੀ ਬਣਦਾ।
ਜੇ ਆਪਾਂ ਇਹਨਾਂ ਦੇ ਪਿਛੋਕੜ ਵੱਲ ਨਿਗਾਹ ਮਾਰੀਏ ਤੇ ਜਿਹੜਾ ਅ, ਸਨੀ ਹੈ, ਇਹਦੇ ਖਿਲਾਫ ਅਮ, ਤਕਰੀਬਨ ਕਿੰਨੇ ਨੇ ਜੀ ਇਹਦੇ? ਛੱਬੀ, ਛੱਬੀ ਕੇਸਿਸ ਨੇ, ਛੱਬੀ ਮੁਕੱਦਮੇ ਨੇ ਵੱਖ-ਵੱਖ ਐਨਡੀਪੀਐਸ ਐਕਟ ਜਾਂ ਹੋਰ ਆਈਪੀਸੀ ਦੀਆਂ ਸੈਂਸੇਸ਼ਨਲ ਹੀਨੀਅਸ ਕ੍ਰਾਈਮ ਦੀਆਂ ਤਿੰਨ ਸੌ ਸੱਤ ਵਗੈਰਾ ਵੀ ਹੈ, ਆਰਮਜ਼ ਐਕਟ ਹੈ। ਔਰ ਜਿਹੜਾ ਅਦਿੱਤਿਆ ਹੈਗਾ, ਉਹਦੇ ਖਿਲਾਫ ਇਹ ਅ, ਹੁਣ ਜਿਹੜੇ ਪਹਿਲੀ ਵਾਰੀ ਇਹ ਪਰਚੇ ਦਰਜ ਹੋਏ ਨੇ ਇੱਥੇ, ਤੇ ਜਿਹੜਾ ਸ਼ੰਭੂ ਹੈ ਉਹਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਸੀ ਤੇ ਹੁਣ ਇਹ ਲੇਟੈਸਟ ਵਿੱਚ ਫੜਿਆ ਗਿਆ। ਉਹਦੇ ਚ ਵੀ ਜਿਹੜਾ ਆਰਮਜ਼ ਐਕਟ ਤੇ ਐਨਡੀਪੀਐਸ ਦੇ ਹੀ ਜ਼ਿਆਦਾ ਹੈਗੇ ਆ।
ਜੁੜੇ ਰਹੋ ਜੀ ਸਾਡੀ ਵੀਡੀਓ ਦੇ ਨਾਲ ਅੰਤ ਤੱਕ। ਹੁਣ ਅਸੀਂ ਚੱਲਦੇ ਹਾਂ ਜੀ, ਸਤਿ ਸ਼੍ਰੀ ਅਕਾਲ।
ਜੋ ਇਹਦੇ ਚ ਹੋਰ ਵੀ ਇਹ ਗੱਲ ਪੁੱਛਗਿੱਛ ਅ, ਹੋਈ ਹੈ, ਅ, ਪਤਾ ਲੱਗਿਆ ਹੈ ਇਹ ਅ, ਜਿਹੜੇ ਲੁਕੋ ਕੇ ਕਿਤੇ ਨੇ ਡਿਫਰੈਂਟ ਡਿਫਰੈਂਟ ਜਗ੍ਹਾ ਦੇ ਉੱਤੇ ਚੀਜ਼ਾਂ ਰੱਖਦੇ ਸੀ ਤੇ ਪਰਿਵਾਰ ਦੇ ਮੈਂਬਰਾਂ ਰਾਹੀਂ ਉਹਨਾਂ ਦੀ ਸ਼ਿਫਟਿੰਗ ਕਰਾਉਂਦੇ ਸੀਗੇ। That is why ਜਿਹੜੀ ਉਹ ਲੜਕੀ ਮੁਸਕਾਨ ਹੈ, ਉਹ ਵੀ ਸ਼ਿਫਟਿੰਗ ਦੇ ਵਿੱਚ ਉਹਦਾ ਰੋਲ ਬੜਾ ਕਲੀਅਰ ਸੀ। ਉਹਨੂੰ ਪਤਾ ਸੀਗਾ ਕਿ ਕਿੱਥੇ ਇਹ ਚੀਜ਼ਾਂ ਰੱਖੀਆਂ ਗਈਆਂ ਨੇ ਤੇ ਇਸੇ ਕਰਕੇ ਉਹਦੀ ਵੀ ਅਰੈਸਟ ਜਿਹੜੀ ਇਹਦੇ ਚ ਅ, ਹੋਈ ਹੈ।
ਵੀਡੀਓ ਦੇ ਨਾਲ ਜੁੜੇ ਰਹੋ ਜੀ, ਕੰਟੀਨਿਊ ਸਾਰੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਇਹਨਾਂ ਨੂੰ ਮਤਲਬ ਸਾਰੀ ਅਸੀਂ ਵਾਜਬ ਰਿਕਮੈਂਡੇਸ਼ਨ ਕਰਾਂਗੇ ਡੀਜੀ ਸਾਹਿਬ ਨੂੰ, ਸੋ that ਇਹਨਾਂ ਦੀ ਜੋ ਵੀ ਬੈਸਟ ਰਿਵਾਰਡ ਹੋ ਸਕਦਾ ਡੀਜੀ ਲੈਵਲ ਤੇ, ਉਹ ਵੀ ਦਿੱਤਾ ਜਾਵੇ। ਉਹ ਅ, ਬੇਟੀ ਹੈ ਜੀ ਉਹਨਾਂ ਦੀ, ਜਿਵੇਂ ਘਰ ਦੇ।
ਹਾਂਜੀ, ਵੀਡੀਓ ਦੇਖ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਲਾਇਕ ਵਾਲਾ।
ਹਾਂਜੀ। ਨਹੀਂ ਨਹੀਂ, ਇੱਥੋਂ ਦੇ ਹੈ ਜੀ। ਬੰਬੇ ਵਾਲੀ ਆ ਐਡਰੈਸ ਹੈ ਜੀ ਇਹਦਾ।
ਬੰਬੇ ਵਾਲੀ ਕੋਠੀ।
ਦਬਾ ਦਿਆ ਕਰੋ।
ਬੰਬੇ ਵਾਲੀ ਕੋਠੀ।
ਅਰੇ ਛੱਬੀ ਕੇਸ ਇਹਦੇ ਤੇ।
ਸਨੀ ਭੱਜਿਆ ਹੋਇਆ ਜੀ ਔਰ ਅ, ਮੇਰੇ ਖਿਆਲ ਤਿੰਨ ਚਾਰ ਮਹੀਨੇ ਪਹਿਲਾਂ ਹੀ ਉਹ ਜ਼ਮਾਨਤ ਤੇ ਆਇਆ ਹੈ। ਉਹ ਜਲਦੀ ਫੜਿਆ ਜਾਏਗਾ ਉਹ ਵੀ।
ਸਰ, ਜਿਹੜਾ ਕੈਮੀਕਲ।